ਚਾਚੇ।
ਓਏ ਆ ਵੀ ਚਰਨੇ।
ਹੋਰ ਚਾਚਾ ਠੀਕ ਆ?
ਉਹ ਠੀਕ ਆ, ਵਧੀਆ। ਹੋਰ ਕਿਵੇਂ ਆ?
ਵਧੀਆ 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 ਬਸ।
ਬਹਿ ਜਾ।
ਬੈਠੇ ਜੀ।
ਹੋਰ ਠੀਕ ਆ?
ਹਾਂਜੀ ਹਾਂਜੀ ਠੀਕ ਹੈ ਚਾਚਾ। ਕੋਠੀ ਬਹੁਤ ਸੋਹਣੀ ਹੈ ਯਾਰ, ਕਿੰਨੇ ਕੁ ਰੁਪਈਆ ਲੱਗ ਗਿਆ ਹੋਣਾ?
ਉਹ ਪੈਸੇ ਦਾ ਪੁੱਛੀ ਨਾ ਪੁੱਤੇ, ਜੇ ਬਹੁਤ ਲੱਗ ਗਿਆ। ਤੈਨੂੰ ਪਤਾ ਮਹਿੰਗਾਈ ਕਿੰਨੀ ਹੈਗੀ।
ਪਰ ਹੱਸਦੀ ਵੀ ਹੈ ਨਾ, ਪਤਾ ਲੱਗਦਾ ਪੈਸੇ ਲੱਗੇ ਦਾ ਵੀ।
ਹੋਰ ਪੈਸਾ ਬਥੇਰਾ ਲੱਗੇਗਾ। ਹੋਰ ਭਤੀਜ ਦੱਸ ਕਿਵੇਂ ਗੇੜਾ ਮਾਰਿਆ?
ਉਹ ਮੈਂ ਤਾਂ ਚਾਚਾ ਬੰਟੀ ਰਿਸ਼ਤੇ ਵਾਸਤੇ ਆਇਆ ਸੀ। ਕੁੜੀ ਬਹੁਤ ਸਿਆਣੀ ਹੈਗੀ, ਪਲੱਸ ਟੂ ਕਰੀ ਹੋਈ ਹੈ ਕੁੜੀ ਦੀ।
ਅੱਛਾ।
ਹਾਂ, ਲੈਣ ਦੇਣ ਨੂੰ ਕੁਛ ਹੈ ਨਹੀਂ ਪਰ।
ਅੱਛਾ ਠੀਕ ਆ, ਚੱਲ ਤੈਨੂੰ ਦੱਸ ਦਾਂਗੇ ਨਾ, ਰਾਏ ਕਰਕੇ।
ਕੋਈ ਨਾ ਕਰ ਲਈ ਰਹਿ ਫਿਰ।
ਬਾਕੀ ਮੈਂ ਬੁਲਾ ਲੈਣਾ ਤੇਰੀ ਚਾਚੀ ਨੂੰ।
ਹਾਂ, ਬੋਲ ਮਾਰ ਚਾਚੀ ਨੂੰ ਫਿਰ।
ਸਿੰਦਰੇ ਆਉ ਰਹੀ ਮੜਿਆ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ। ਹੋਰ ਠੀਕ?
ਹੋਰ ਠੀਕ ਆ? ਵਧੀਆ ਵਧੀਆ, ਤੂੰ ਦੱਸ ਠੀਕ ਹੈ ਸਿਹਤ?
ਠੀਕ ਠੀਕ ਹੈ ਪੁੱਤ, ਤੂੰ ਸੁਣਾ।
ਵਧੀਆ ਜੀ ਵਧੀਆ।
ਉਹ ਚਰਨਾ ਤਾਂ ਆਪਣੇ ਬੰਟੀ ਦੇ ਰਿਸ਼ਤੇ ਵਾਸਤੇ ਆਇਆ ਸੀਗਾ।
ਅੱਛਾ।
ਕਹਿੰਦਾ ਕੁੜੀ ਵਧੀਆ ਪੜ੍ਹੀ ਲਿਖੀ ਹੈ ਤੇ ਵਧੀਆ ਸਿਆਣੀ ਕੁੜੀ ਆ, ਕਹਿੰਦਾ ਬਾਰਾਂ ਪੜ੍ਹੀ ਹੋਈ ਆ।
ਅੱਛਾ।
ਬਾਕੀ ਕਹਿੰਦਾ ਦੇ ਲੈ ਨਹੀਂ ਸਕਦੇ ਕੁਛ ਉਹ।
ਕਿਉਂ ਦੇ ਲੈ ਨਹੀਂ ਸਕਦੇ? ਆਪਣੇ ਕੁਛ ਹੈ ਨਹੀਂ? ਸੁੱਖ ਨਾਲ ਮੁੰਡਾ ਸਰਕਾਰੀ ਨੌਕਰੀ ਲੱਗਿਆ ਹੋਇਆ ਹੈ। ਮੈਂ ਸ਼ਰੀਕੇ 'ਚ ਕੋਈ ਕੀ ਮੂੰਹ ਦਿਖਾਉਂਗੀ? ਘੱਟੋ ਘੱਟ ਭਾਈ ਸਾਢੇ ਚਾਰ ਸੌ ਬੰਦਾ ਤਾਂ ਬਰਾਤ 'ਚ ਜਾਊਗਾ। ਤੂੰ ਕਹਿੰਦਾ ਦੇਣ ਲੈਣ ਨੂੰ ਹੈ ਕੁਛ ਨਹੀਂ। ਨਾਲੇ ਮੈਨੂੰ ਤਾਂ ਵੱਧ ਤੋਂ ਵੱਧ ਕੁੜੀ ਪੜ੍ਹੀ ਲਿਖੀ ਚਾਹੀਦੀ ਹੈ।
ਚਾਚੀ ਦੇਖ, ਉਹ ਤਾਂ ਗਰੀਬ ਘਰ ਦੀ ਕੁੜੀ ਹੈਗੀ, ਵਧੀਆ ਸੰਸਕਾਰ ਦੀ ਹੈਗੀ।
ਨਹੀਂ ਭਾਈ, ਅਸੀਂ ਨਹੀਂ ਉੱਥੇ ਕਰਦੇ।
ਉਹ ਕਹਿੰਦਾ ਸਿਆਣੀ ਆ ਕੁੜੀ ਵਧੀਆ।
ਜਦ ਮੈਂ ਤੈਨੂੰ ਇੱਕ ਵਾਰੀ ਕਹਿ ਹੀ ਦਿੱਤਾ ਵੀ ਆਪਾਂ ਵਧੀਆ ਕੁੜੀ ਪੜ੍ਹੀ ਲਿਖੀ ਲਵਾਂਗੇ, ਨਾਲੇ ਆਪਾਂ ਚਾਰ ਸੌ ਬੰਦਾ ਲੈ ਕੇ ਜਾਣਾ ਹੈ। ਉਹ ਜਿਨ੍ਹਾਂ ਦੇ ਇੰਨਾ ਇੰਨਾ ਖਾਈ ਬੈਠੇ ਉਹਨਾਂ ਨੂੰ ਕੀ ਮੂੰਹ ਦਿਖਾਵਾਂਗੇ? ਕਹਿਣਗੇ ਖਾ ਕੇ ਬਹਿ ਗਏ।
ਪੜ੍ਹੀ ਲਿਖੀ ਤਾਂ ਕਹੀਏ ਨੇ, ਤੇਰੇ ਡੈਲ ਘੁਮਾ ਦੂ ਪੜ੍ਹੀ ਲਿਖੀ।
ਕੋਈ ਨਾ, ਦੇਖੀ ਜਾਊਗੀ। ਮੈਂ ਤਾਂ ਪੜ੍ਹੀ ਲਿਖੀ ਲੈਣੀ ਹੈ ਬਸ। ਨਹੀਂ ਭਾਈ, ਅਸੀਂ ਨਹੀਂ ਕਰਦੇ ਉਹ ਰਿਸ਼ਤਾ।
ਚੱਲ ਚਾਚਾ ਰਹਿ ਕਰ ਲਈ, ਦੱਸ ਦੀ ਫਿਰ ਮੈਨੂੰ।
ਉਹ ਚੱਲ ਕੋਈ ਹੋਰ ਦੇਖ ਲਈ, ਇਹਦਾ ਇਹਦੇ ਨਖਰੇ ਥੱਲੇ ਨਹੀਂ ਆਉਂਦੀ ਇਹ ਕੁੜੀਆਂ। ਤੂੰ ਕੋਈ ਪੜ੍ਹੀ ਲਿਖੀ ਦੇਖ ਲਈ।
ਹੋਰ ਦੇਖ ਲਈ ਭਾਈ ਕੋਈ।
ਨਾ ਚਾਚੀ ਨੂੰ ਪਸੰਦ ਹੋਣੀ ਚਾਹੀਦੀ ਹੈ ਨਾ ਫਿਰ।
ਹੋਰ ਕੋਈ ਕੋਈ ਹੋਰ ਹੁੰਦੀ ਆ ਵਧੀਆ ਨਾ।
ਹੈ ਚੱਲ ਕੋਈ ਨਾ, ਕਰ ਲੂ ਪਤਾ।
ਹਾਂ ਉਹਦਾ ਪਤਾ ਕਰੀ। ਬਾਕੀ ਕੋਈ ਨਹੀਂ, ਚਾਹ ਪਾਣੀ ਪੀ ਕੇ ਜਾ।
ਨਾ ਨਾ ਜੀ ਬਸ।
ਹੂੰ।
ਠੀਕ ਹੈ ਚਾਚਾ, ਚੰਗਾ ਚਾਚੀ।
ਚੰਗਾ ਬਾਈ।
ਉਹ ਗੱਲ ਸੁਣ ਸਿੰਦਰੇ, ਤੂੰ ਐਡਾ ਹੰਕਾਰ ਨਾ ਕਰ। ਆਪਾਂ ਦੇਖ ਲੈ ਕਿੰਨੀ ਗਰੀਬੀ ਝੱਲੀ ਹੈਗੀ, ਫਿਰ ਕਿੱਡੀ ਗੱਲ ਜੇ ਬੱਤ ਦੇ ਇੱਕ ਪਰਿਵਾਰ ਦੀ ਕੁੜੀ ਲੈ ਲੇਗੀ।
ਬੇ ਤੂੰ ਰਹਿਣ ਦੇ, ਮੈਨੂੰ ਬਾਹਲੀ ਸਲਾਹ ਨਾ ਦੇ। ਨਾਲੇ ਮੈਂ ਆਪਣੇ ਮੁੰਡੇ ਦਾ ਸ਼ੌਂਕ ਨਾਲ ਵਿਆਹ ਕਰਨਾ ਹੈ। ਕੁੜੀ ਜਾਊਗਾ ਸਾਰੀ ਉਮਰ ਵਿਚਾਰਾ ਜਵਾਕੜਾ ਗਰੀਬੀ ਨਾਲ।
ਉਹ ਗਰੀਬੀ ਨਾਲ ਕੁੜੀ ਵਧੀਆ ਕੀ ਪੜ੍ਹੀ ਲਿਖੀ ਕਹਿੰਦਾ ਗਾ, ਜੇ ਤਕੜੇ ਘਰ ਦੀ ਕੁੜੀ ਲੈਂਗੀ ਨਾ ਆਪਾਂ ਨੂੰ ਤੰਗ ਕਰੂਗੀ।
ਕੋਈ ਨਾ, ਮੈਂ ਤਾਂ ਆਪੇ ਤੰਗ ਹੋ ਲੂੰਗੀ।
ਤੂੰ ਕਾਹਨੂੰ ਮੰਨਦੀ ਆ, ਪਤਾ ਨਹੀਂ ਕਹੇ ਦਿਮਾਗ ਦੀ ਆ।
ਜਵਾਕ ਦੀਆਂ ਰੀਝਾਂ ਵੀ ਹੁੰਦੀਆਂ ਨੇ, ਉਹ ਉੱਥੇ ਕੀ ਕਰੂਗਾ? ਗਰੀਬਾਂ ਨਾਲ ਕੀ ਉਹਦਾ ਮੱਥਾ ਲਵਾਵੇਂਗਾ? ਪਹਿਲਾਂ ਆਪਾਂ ਗਰੀਬੀ ਕੱਟੀਏ, ਪਤਾ ਹੀ ਆਪਾਂ ਨੂੰ ਕਿੰਨਾ ਕੁਛ ਆਪਾਂ ਦੇਖਿਆ। ਹੁਣ ਉਹਨੂੰ ਤਾਂ ਨਾ ਦੁਬਾਰਾ ਗਰੀਬੀ 'ਚ ਧਸੋੜ।
ਤੱਕ ਉਹ ਤਕੜੇ ਘਰ ਦੀ ਤੈਨੂੰ ਤੰਗ ਕਰੂਗੀ।
ਬੇ ਮੈਨੂੰ ਤੰਗ ਕਰੂਗੀ, ਤੈਨੂੰ ਤਾਂ ਨਹੀਂ ਕੁਛ ਕਹਿੰਦੀ।
ਚੰਗਾ ਫਿਰ ਦੇਖ ਲਾਂਗੇ, ਕੋਈ ਨਹੀਂ।
ਚੰਗਾ ਚੰਗਾ, ਤੂੰ ਜਾ ਕੇ ਖੇਤ ਗੇੜਾ ਮਾਰਿਆ, ਮੈਨੂੰ ਬੜੀਆਂ ਸਲਾਹਾਂ ਦੀਆਂ ਨਾ ਦੇ। ਹੈਗੀ ਆ ਮੈਂ ਆਪਣੇ ਪੁੱਤ ਦੀ ਸ਼ੌਂਕ ਪੂਰੇ ਕਰਨ ਵਾਲੀ ਹਲੇ, ਪਤਾ ਮੈਨੂੰ ਉਹਨੇ ਕਿਵੇਂ ਰੱਖਣਾ ਕਿਵੇਂ ਨਹੀਂ।
ਆਹੋ, ਤੂੰ ਕਾਹਨੂੰ ਮੰਨਦੀ ਕਿਸੇ ਕੰਜਰ ਦੀ, ਤੂੰ ਤਾਂ ਆਪਦੇ ਜਿੱਦੀ ਪਗਾਏਂਗੀ।
ਤੂੰ ਜਾ ਵਗ ਜਾ। ਆ ਗਿਆ ਪੁੱਤ, ਲੈ ਪਾਣੀ ਪੀ ਲੈ।
ਹਾਂ ਮਾਂ, ਆ ਗਿਆ।
ਪੁੱਤਾ ਕੁੜੀ ਦੇਖ, ਮੈਨੂੰ ਤਾਂ ਪਸੰਦ ਹੈ, ਤੈਨੂੰ ਕਿਵੇਂ ਲੱਗਦੀ ਹੈ?
ਉਹ ਮੰਮੀ, ਇਹਦਾ ਕੁੜੀ ਦਾ ਤਾਂ ਰੰਗ ਪੱਕਾ ਜਿਹਾ ਲੱਗਦਾ ਮੈਨੂੰ ਤਾਂ।
ਪੁੱਤ ਕੁਛ ਨਹੀਂ ਹੁੰਦਾ, ਅੱਜ ਕੱਲ੍ਹ ਬਥੇਰੀਆਂ ਕਰੀਮਾਂ ਚੱਲ ਰਹੀਆਂ ਨੇ, ਆਪਾਂ ਸ਼ਰੀਕੇ 'ਚ ਮੂੰਹ ਦਿਖਾਉਣ ਜੋਗੇ ਹੋ ਜਾਂਗੇ, ਬਥੇਰੇ ਤਕੜੇ ਨੇ।
ਨਾ ਮਾਂ, ਮੇਰੇ ਨਹੀਂ ਪਸੰਦ ਹੈਗੀ ਇਹ ਕੁੜੀ, ਜਵਾਬ ਦੇ ਦੇ ਤੂੰ। ਕੁੜੀ ਦਾ ਰੰਗ ਤਾਂ ਦੇਖ ਕਿੰਨਾ ਪੱਕਾ ਹੈਗਾ।
ਨਾ ਕੀ ਹੋਇਆ ਕੁੜੀ ਨੂੰ, ਚੰਗੀ ਭਲੀ ਆ, ਕੁੜੀਆਂ ਵਰਗੀ ਕੁੜੀ ਆ, ਆਪਣਾ ਘਰ ਭਰ ਦੇਣਗੇ। ਤੂੰ ਮੰਨ ਜਾ ਮੇਰੇ ਕਹੇ ਤੋਂ।
ਉਹ ਮਾਂ, ਜਦੋਂ ਤੈਨੂੰ ਮੈਂ ਕਹਿਦਾ ਮੇਰੇ ਨਹੀਂ ਪਸੰਦ, ਉਹਨੂੰ ਵਿਚੋਲੇ ਨੂੰ ਕਹਿ ਕੋਈ ਸੋਹਣੀ ਜਿਹੀ ਕੁੜੀ ਦੇਖ।
ਇਹ ਤਾਂ ਸੋਹਣਾ ਤਾਂ ਫਿਰ ਰੱਬ ਹੀ ਆ, ਐਦਾਂ ਸੋਹਣੀ ਨਹੀਂ ਆਪਾਂ ਨੂੰ ਕੁੜੀ ਹੋਰ ਮਿਲਦੀ।
ਉਹ ਮੇਰੇ ਨਹੀਂ ਪਸੰਦ ਹੈਗੀ।
ਚੱਲ ਚੰਗਾ ਪੁੱਤ।
ਚਾਚੇ ਭੋਲੇ, ਹੋਰ ਚਾਚੀ ਠੀਕ ਆ?
ਠੀਕ ਹੈ ਪੁੱਤ।
ਚਾਚਾ ਕਿੱਥੇ ਹੈਗਾ?
ਚਾਚਾ ਤੇਰਾ ਖੇਤ ਗਿਆ ਹੋਇਆ, ਆ ਜਾ ਬਹਿ ਜਾ ਪੁੱਤ, ਕੁਰਸੀ ਲੈ ਲੈ। ਹੋਰ ਦੱਸ ਕਿਵੇਂ ਆਇਆ ਸੀ?
ਗੱਲ ਸੁਣ ਚਾਚੀ, ਆਹ ਕੁੜੀ ਦੀ ਫੋਟੋ ਆ, ਰਿਸ਼ਤਾ ਬਹੁਤ ਸੋਹਣਾ ਗਾ, ਤੁਸੀਂ ਨਾ ਨਹੀਂ ਕਰ ਸਕਦੇ। ਕੁੜੀ ਦੀ ਬੀਏ ਕਰੀ ਹੋਈ ਹੈਗੀ।
ਕੁੜੀ ਦਾ ਪੁੱਤ ਮੇਰੇ ਪਸੰਦ ਹੈ।
ਹਾਂ, ਨਾਲੇ ਤੁਸੀਂ ਕਹਿੰਦੇ ਚਾਰ ਸੌ ਬਰਾਤ ਦਾ ਬੰਦਾ, ਇਹਦਾ ਪੰਜ ਸੌ ਵੀ ਨੂੰ ਉੱਠਣ ਨੂੰ ਤਿਆਰ ਨੇ।
ਸੱਚੀ ਪੁੱਤ?
ਹਾਂ,
ਚੱਲ ਫਿਰ ਮੈਂ ਕਰਦੀ ਹਾਂ ਬੰਟੀ ਨਾਲ ਗੱਲ।
ਨਾਲੇ ਚਾਚੀ ਤੂੰ ਚਾਚੇ ਨਾਲ ਰਾਏ ਕਰ ਲਈ।
ਓਹੋ ਚਾਚਾ ਤੇਰਾ ਹੋਰੇ ਮਾਰੀ ਜੂ ਗੁੱਲ ਦੀ ਪਤੰਗ। ਮੈਂ ਬੰਟੀ ਨਾਲ ਗੱਲ ਕਰਕੇ ਆਨੀ ਆ ਫੋਨ ਤੇ, ਤੈਨੂੰ ਦੱਸਦੀ ਆ ਮੈਂ।
ਚੱਲ ਠੀਕ ਹੈ ਚਾਚੀ।
ਹੈਲੋ, ਹਾਂ ਬੰਟੀ ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਦੀ ਸੀ। ਉਹੀ ਹਾਂ, ਉਹੀ ਮੁੰਡਾ ਆਪਣੇ ਫੇਰ ਰਿਸ਼ਤਾ ਲੈ ਕੇ ਆਇਆ, ਕੁੜੀ ਬੀਏ ਪੜ੍ਹੀ ਹੋਈ ਹੈ, ਨਾਲੇ ਪੰਜ ਸੌ ਬੰਦਾ ਬਰਾਤ ਦਾ ਉੱਠਦੇ ਨੇ, ਪਰਿਵਾਰ ਤਾਂ ਬਹੁਤ ਵਧੀਆ ਹੈ। ਮੈਂ ਤਾਂ ਪੁੱਤ ਕਰਤੀ ਹਾਂ, ਹੁਣ ਤੂੰ ਦੱਸ ਵੀ ਤੂੰ ਕਿਵੇਂ ਕਰਨਾ ਹੈ। ਚੱਲ ਠੀਕ ਹੈ ਪੁੱਤ, ਚੰਗਾ।
ਲੈ ਚਰਨੇ ਪੁੱਤ, ਮੇਰੀ ਤਾਂ ਹਾਂ ਹੀ ਸੀ, ਮੇਰੇ ਮੁੰਡੇ ਨੇ ਵੀ ਕਰਤੀ ਹਾਂ। ਤੂੰ ਛੇਤੀ ਛੇਤੀ ਕੁੜੀ ਵਾਲੇ ਨਾਲ ਗੱਲ ਕਰ ਹੁਣ।
ਕੋਈ ਨਾ ਚਾਚੀ, ਮੈਂ ਕਰ ਲੈਂਦਾ ਗਾ।
ਕਰ ਗੱਲ ਪੁੱਤ।
ਠੀਕ ਹੈ ਚਾਚੀ।
ਦੇਰ ਨਹੀਂ ਪਾਉਣੀ ਆਪਾਂ।
ਨਾ ਨਾ ਨਾ।
ਚੱਲ ਠੀਕ ਹੈ ਪੁੱਤ।
ਚੰਗਾ ਚਾਚੀ ਫਿਰ।
ਲੈ ਬੰਟੀ ਦਾ ਬਾਪ ਤਾਂ ਊਂ ਹੀ ਕਹੀ ਜਾਂਦਾ ਸੀ ਗਰੀਬ ਘਰ ਦੀ ਕੁੜੀ ਲੈ ਲੈ, ਵਧੀਆ ਨਾਲੇ ਬੀਏ ਪੜ੍ਹੀ ਹੋਈ ਹੈ ਕੁੜੀ, ਨਾਲੇ ਇੰਨਾ ਦਾਜ ਦਹੇਜ। ਹੁਣ ਫੂਕੂੰਗੀ ਸ਼ਰੀਕਾਂ ਦੇ ਕਾਲਜੇ। ਕੋਈ ਕਹਿੰਦਾ ਸੀ ਡੇਢ ਸੌ ਬੰਦਾ, ਕੋਈ ਕਹਿੰਦਾ ਸੀ ਦੋ ਸੌ, ਪੰਜ ਸੌ ਬੰਦਾ ਬਰਾਤ ਦਾ ਉੱਠਣਗੇ ਨਾਲੇ। ਹੁਣ ਦੇਊਂਗੀ ਪਤਾ ਇਹਨਾਂ ਨੂੰ, ਜਿਹੜੇ ਸ਼ਰੀਕੀ ਬਾਲਾ ਬੋਲਦੇ ਸੀ ਨਾ, ਮੈਂ ਦੱਬੂੰਗੀ ਇਹਨਾਂ ਨੂੰ ਪੈਰ ਥੱਲੇ। ਲੈ ਦਸ ਵਜੇ ਪਏ ਨੇ, ਹਾਲੇ ਤੱਕ ਬਹੂ ਨੇ ਰੋਟੀ ਨਹੀਂ ਫੜਾਈ। ਪੁੱਤ ਕਿਰਨ।
ਹਾਂਜੀ ਮੰਮੀ।
ਪੁੱਤ ਰੋਟੀ ਲਿਆ ਦਿੰਦੀ ਮੈਨੂੰ, ਦਸ ਵਜੇ ਪਏ ਨੇ।
ਹਾਂਜੀ ਮੰਮੀ, ਲਿਆ ਦਿੰਦੀ ਹਾਂ।
ਇਹ ਰੋਟੀਆਂ ਕਿਵੇਂ ਲੱਗਦੀਆਂ ਨੇ ਸੁੱਕੀਆਂ ਜੀਆਂ, ਟੁੱਟਦੀ ਵੀ ਨਹੀਂ ਬੁਰਕੀ, ਜਿਵੇਂ ਰਾਤ ਦੀਆਂ ਹੁੰਦੀਆਂ ਨੇ। ਪੁੱਤ ਕਿਰਨ।
ਹਾਂਜੀ ਮੰਮੀ।
ਪੁੱਤ ਇਹ ਰਾਤ ਵਾਲੀਆਂ ਰੋਟੀਆਂ ਨੇ, ਕਿਵੇਂ ਬਈਆਂ ਜਿਹੀਆਂ ਲੱਗਦੀਆਂ ਨੇ।
ਮੰਮੀ, ਰਾਤ ਦੀ ਨਹੀਂ ਹੈਗੀ, ਸਵੇਰ ਦੀਆਂ ਨੇ। ਮੈਂ ਸਵੇਰੇ ਸੱਤ ਵਜੇ ਦੀ ਬਣਾਈਆਂ ਨੇ, ਹੁਣ ਠੰਡੀਆਂ ਤਾਂ ਹੋਣਗੀਆਂ ਹੀ। ਜਦੋਂ ਇਹ ਕੰਮ ਤੇ ਗਏ ਸੀ ਉਦੋਂ ਦੀ ਬਣਾਈਆਂ ਹੋਈਆਂ।
ਪੁੱਤ ਸਾਨੂੰ ਤਾਂ ਤੂੰ ਦਸ ਕੁ ਵਜੇ ਤਾਜ਼ੀਆਂ ਲਾ ਦਿਆ ਕਰ, ਤੈਨੂੰ ਪਤਾ ਹੈ ਵੀ ਹੁਣ ਬੁੱਢੇ ਬਾਰੇ ਚੱਬੀਆਂ ਨਹੀਂ ਜਾਂਦੀਆਂ।
ਨਹੀਂ ਮੰਮੀ ਜੀ, ਮੇਰੇ ਤੋਂ ਨਹੀਂ ਬਣਦੀਆਂ ਦੋ ਦੋ ਵਾਰ, ਮੈਂ ਤਾਂ ਇੱਕ ਵਾਰੀ ਬਣਾਉਂਗੀ। ਨਾਲੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਮੈਂ ਪੜ੍ਹਨਾ ਵੀ ਹੁੰਦਾ। ਤੁਸੀਂ ਆਪ ਬਣਾ ਲਿਆ ਕਰੋ ਜੋ ਤੁਹਾਨੂੰ ਇੰਨਾ ਹੀ ਹੁੰਦਾ।
ਕਿਵੇਂ ਹਿੰਦਰ ਪੈ ਗਈ?
ਵੀ ਬਸ ਮੈਂ ਤਾਂ ਉਹੀ ਪੈ ਗਈ ਸੀ।
ਉਹ ਐਂ ਕਰ, ਰੋਟੀ ਮੰਗਾ ਬਹੂ ਤੋਂ, ਮੈਂ ਖੇਤ ਜਾਣਾ ਦੁਬਾਰੇ।
ਕਿਰਨ ਪੁੱਤਾ, ਰੋਟੀ ਲਿਆ ਦੇ ਤੇਰੇ ਬਾਪੂ ਨੂੰ।
ਪਤਾ ਨਹੀਂ ਇਹਨਾਂ ਦਾ ਕੀ ਰਿਵਾਜ ਹੈ ਦੋ ਦੋ ਵਾਰ ਰੋਟੀ ਖਾਣ ਦਾ। ਆਈ ਮੰਮੀ ਜੀ।
ਓਏ ਲੱਤ ਕਿਵੇਂ ਹਿੰਦਰੇ ਤੇਰੀ, ਠੀਕ ਆ?
ਵੀ ਬਸ ਠੀਕ ਹੈ, ਆਧ ਵਿਚਾਲਾ ਜਿਹਾ ਹੋ ਰਿਹਾ ਹੈ।
ਉੱਪਰ ਇਹ ਰੱਖ ਲੈ ਕਰ ਮਾੜਾ ਮੋਟਾ, ਤੂੰ ਤਾਂ ਕੌਲੇ ਕਹਿੰਦੀ ਫਰੀ ਨੇ, ਕਦੇ ਇੱਧਰ ਵੜ ਗਈ, ਇੱਧਰ ਨਿਕਲ ਗਈ।
ਕਿਹਦੇ ਜਾਨੀ ਆ ਮੈਂ? ਤੈਨੂੰ ਤਾਂ ਉਹੀ ਹੋ ਰਿਹਾ ਹੈ।
ਲੈ ਚੱਲ, ਵੀਹ ਵਾਰੀ ਦੇਖੀ ਆ ਮੈਂ ਤਾਂ।
ਆਹੋ ਦੇਖੀਏ ਤੈਂ।
ਤੂੰ ਨਹੀਂ ਮੰਨਦੀ ਹੈਗੀ। ਹੋਰਾਂ ਫੜਾ ਦੇ ਭਾਈ ਨੂੰ। ਚੰਦਰਾ, ਰੋਟੀਆਂ ਕਿਵੇਂ ਠੰਡੀਆਂ ਲੱਗਦੀਆਂ ਨੇ।
ਵੇ ਖਾ ਲੈ ਚੁੱਪ ਕਰਕੇ, ਜੈ ਜਿਹੀਆਂ ਮਿਲਦੀਆਂ ਨੇ। ਪਹਿਲਾਂ ਮੈਂ ਅਗਲੀ ਨੂੰ ਕਹਿ ਕੇ ਹਟੀ ਆਂ, ਅਗਲੀ ਸੌ ਕੁਝ ਸੁਣਾ ਗਈ, ਕਹਿੰਦੀ ਜੀ ਠੰਡੀਆਂ ਨੇ, ਆਪਦੀਆਂ ਆਪ ਬਣਾ ਕੇ ਖਾ ਲਓ।
ਤੂੰ ਤਾਂ ਆਪ ਕਹਿੰਦੀ ਆ ਪੜ੍ਹੀ ਲਿਖੀ ਲੈਣੀ ਆ, ਪੜ੍ਹੀ ਲਿਖੀ ਲੈਣੀ ਆ, ਆਹ ਦੇਖ ਲਾ, ਲੈ ਨਜ਼ਾਰੇ ਹੁਣ।
ਵੇ ਮੈਨੂੰ ਕੀ ਪਤਾ ਤੇ ਵੀ ਮੇਰੀ ਐਡੀ ਕਿਸਮਤ ਫੁੱਟ ਜੂਗੀ। ਮੈਨੂੰ ਤਾਂ ਐਂ ਸੀ ਵੀ ਪੜ੍ਹੀ ਲਿਖੀ ਆ ਕੇ ਘਰ 'ਚ ਵਾਧਾ ਕਰੂਗੀ, ਇਹ ਤਾਂ ਸੌ ਚਰਿੱਤਰਾਂ ਨਾਲ ਭਰੀ ਪਈ ਐ।
ਤੈਨੂੰ ਆਖਿਆ ਤੀ ਕੋਈ ਬੱਤ ਦੀ ਕੁੜੀ ਦੇਖ ਲਾ, ਤੂੰ ਕਿਹੜਾ ਮੰਨਦੀ ਆ?
ਚੱਲ ਖਾ ਲੈ ਹੁਣ ਚੁੱਪ ਕਰਕੇ।
ਉਹ ਜੱਸੀ ਆਏ ਚੱਲੀ, ਹੁਣ ਹੋ ਗਈ ਤਿਆਰ?
ਬਸ ਆ ਗਈ, ਦੋ ਮਿੰਟ।
ਆ ਜਾ, ਛੇਤੀ ਆ ਜਾ।
ਬਸ ਆ ਗਈ।
ਚੱਲੀਏ ਕਰਨ ਮਾਂ, ਅਸੀਂ ਜਾ ਰਹੇ ਸੀ ਸ਼ਹਿਰ।
ਕੁੜੇ ਧੀਏ ਤਾਂ ਆ ਕਹੇ ਜੇ ਕੱਪੜੇ ਪਾ ਲਏ, ਚੱਲ ਘਰੇ ਤਾਂ ਤੂੰ ਪਾ ਲੈਂਦੀ ਆ ਮੰਨਿਆ, ਬਾਹਰ ਨਹੀਂ ਆਪਣੇ ਪਿੰਡਾਂ 'ਚ ਇਹੋ ਜਿਹੇ ਕੱਪੜੇ ਚੱਲਦੇ, ਤੂੰ ਸੂਰ ਦੇ ਕੱਪੜੇ ਪਾ ਜਾ ਕੋਈ।
ਕਿਉਂ ਮੰਮੀ ਜੀ, ਕੀ ਹੋਇਆ ਕੱਪੜਿਆਂ ਨੂੰ? ਕੱਪੜਿਆਂ ਵਰਗੇ ਕੱਪੜੇ ਨੇ, ਨਾਲੇ ਮੇਰੀ ਡੈਡੀ ਦੀ ਪਸੰਦ ਹੈ ਇਹ, ਪੂਰੇ ਪੰਜ ਹਜ਼ਾਰ ਦੇ ਆਏ ਨੇ। ਨਾਲੇ ਜਦੋਂ ਇਹ ਨਹੀਂ ਕੁਝ ਕਹਿੰਦੇ, ਤੁਸੀਂ ਕਿਉਂ ਰੋਕਦੇ ਹੋ ਮੈਨੂੰ? ਮੈਂ ਤਾਂ ਐਵੇਂ ਹੀ ਪਾਉਂਗੀ ਕੱਪੜੇ।
ਉਹ ਮਾਂ, ਅੱਜ ਕੱਲ ਮਾਡਰਨ ਜ਼ਮਾਨਾ ਹੈਗਾ, ਅੱਜ ਕੱਲ ਤਾਂ ਇਹੀ ਕੁਝ ਚੱਲਦਾ ਹੈਗਾ।
ਚਲੋ ਠੀਕ ਹੈ, ਮਰਜ਼ੀ ਹੈ ਤੁਹਾਡੀ, ਮੇਰਾ ਕਿਹੜਾ ਕੋਈ ਜ਼ੋਰ ਚੱਲਦਾ।
ਚੱਲੀਏ ਕਰਨ ਆਪਾਂ।
ਆਪਦੀ ਮਾਂ ਨੂੰ ਸਮਝਾ ਲਓ, ਮੈਂ ਆਪਦੀ ਮਰਜ਼ੀ ਦੇ ਕੱਪੜੇ ਹੀ ਪਾਣੇ ਨੇ।
ਚੱਲ ਕਰਨ, ਤੂੰ ਐਵੇਂ ਕਾਹਨੂੰ ਟੈਨਸ਼ਨ ਲੈਣੀ ਹੈਗੀ, ਮੰਮੀ ਤਾਂ ਪੁਰਾਣੇ ਜ਼ਮਾਨੇ ਦੀ ਐ, ਐਵੇਂ ਨਾ ਤੂੰ ਗੁੱਸਾ ਕਰਿਆ ਕਰਨ ਵਾਲੇ, ਤੂੰ ਪਾ ਲਿਆ ਕਰ ਆਪਦੀ ਮਨਪਸੰਦ ਦੇ ਕੱਪੜੇ। ਚੱਲ ਆਪਾਂ ਚੱਲਦੇ ਹਾਂ ਹੁਣ ਫਿਰ।
ਸਿੰਦਰੇ, ਲਿਆ ਰੋਟੀ ਕਰਾਂ।
ਵੇ ਲਿਆਉਣੀ ਆ, ਬਹਿ ਜਾ ਦੋ ਮਿੰਟ, ਦਮ ਲੈ ਲੈਣ ਦੇ।
ਆ ਬਹੂ ਨੀ ਦਿਖਦੀ, ਕਿੱਧਰ ਭੱਗ ਗਈ?
ਕੀ ਦੱਸਾਂ ਬਹੂ ਦਾ ਤਾਂ ਪੁੱਛਣਾ। ਘਰੇ ਤਾਂ ਉਹ ਜਿਹੜੇ ਕੱਪੜੇ ਪਾਉਂਦੀ ਸੀ ਪਾਉਂਦੀ ਸੀ, ਆ ਸ਼ਰਾਰੇ ਗਰਾਰੇ ਜੇ ਮੈਨੂੰ ਤਾਂ ਕਹਿਣੇ ਵੀ ਨਹੀਂ ਆਉਂਦੇ। ਹੁਣ ਉਹ ਬਾਹਰ ਬਾਜ਼ਾਰਾਂ 'ਚ ਵੀ ਪਾ ਪਾ ਕੇ ਜਾਂਦੀ ਆ, ਪਿੰਡ ਦੇ ਲੋਕ ਕੀ ਕਹਿਣਗੇ ਭਲਾ?
ਓਏ ਉਹ ਤਾਂ ਪਾਊਗੀ, ਅਗਲੀ ਪੜ੍ਹੀ ਲਿਖੀ ਆ। ਹੁਣ ਤਾਂ ਨਾ ਟੋਕਣ 'ਚ ਹੀ ਫਾਇਦਾ, ਹੁਣ ਤਾਂ ਸਮਾਂ ਤੂੰ ਵੀ ਪਾ ਲਿਆ ਕਰ।
ਆਹੋ, ਤੂੰ ਵੀ ਰਲ ਜਾ ਉਹਦੇ ਨਾਲੇ। ਪਿੰਡ ਵਾਲੇ ਕੀ ਕਹਿਣਗੇ? ਸਿੱਧੇ ਮੂੰਹ ਤਾਂ ਅਗਲੀ ਬੋਲਦੀ ਨਹੀਂ, ਉਹ ਪਵਾ ਲੂ ਮੈਨੂੰ ਆਪਣੇ ਨਾਲ ਦੇ ਕੱਪੜੇ।
ਉਹ ਚੱਲ, ਤੇਰੇ ਨਾਲ ਤਾਂ ਹੁਣ ਐਂ ਬਣੂਗੀ। ਤੂੰ ਰੋਟੀ ਲਿਆ ਕੇ ਦੇ ਮੈਨੂੰ।
ਲਿਆਉਣੀ ਆ।
ਤੂੰ ਵੀ ਐਂ ਲੋਟ ਆਉਣੀ ਹੈਗੀ, ਪਹਿਲਾਂ ਤੈਨੂੰ ਕਿੰਨਾ ਸਮਝਾਇਆ ਸੀਗਾ।
ਬੇ ਚੰਗਾ, ਛੱਡ ਦੇ ਹੁਣ ਗੱਲ ਨੂੰ।
ਹੋਰ ਹੁਣ।
ਤੇਰੇ ਨਾਲੋਂ ਚੱਲੀਏ ਹਸੀਨ ਕੋਈ ਨਾ, ਤਾਰੇ ਚੰਨ ਅੰਬਰ ਜ਼ਮੀਨ ਕੋਈ ਨਾ। ਮੈਂ ਜਦੋਂ ਤੇਰੇ ਮੋਢੇ ਉੱਤੇ ਸਿਰ ਰੱਖਿਆ, ਇਹ ਤੋਂ ਸੱਚੀ ਸਮਾਂ ਵੀ ਹਸੀਨ ਕੋਈ ਨਾ। ਸੋਹਣੀਆਂ ਵੀ ਲੱਗਣਗੀਆਂ ਫੇ ਵਾਲੀਆਂ ਗੱਲਾਂ ਨਾਲ ਜਦੋਂ ਟਕਰਾਈਆਂ ਵਾਲੀਆਂ। ਤਾਰੇ ਦੇਖੀ ਲੱਭ ਲੱਭ ਕੇ ਵੇ ਹਰਦੇ, ਤੂੰ ਵਾਲਾ ਚਿਲ ਕੋਈਆਂ ਜਦੋਂ ਰਾਤਾਂ ਕਾਲੀਆਂ।
ਹੋਰ ਦੱਸ ਫਿਰ, ਪੇਪਰਾਂ ਦੀ ਤਿਆਰੀ ਕਿਵੇਂ ਵਧੀਆ ਚੱਲੀ ਜਾਂਦੀ ਹੈ?
ਵਧੀਆ ਚੱਲਦੀ ਆ, ਬਸ ਕੱਲ੍ਹ ਆਪਾਂ ਰੋਲ ਨੰਬਰ ਲੈ ਕੇ ਆਉਣਾ ਮੇਰਾ।
ਚੱਲ ਕੋਈ ਗੱਲ ਨਹੀਂ, ਲੈ ਆਵਾਂਗੇ ਫਿਰ ਆਪਾਂ ਰੋਲ ਨੰਬਰ ਕੱਲ੍ਹ ਨੂੰ।
ਹਾਂ, ਪਰ ਮੈਨੂੰ ਇੱਕ ਦੋ ਕੰਮ ਹੋਰ ਨੇ, ਨਾਲੇ ਮੈਂ ਇੱਕ ਦੋ ਸੂਟ ਵੀ ਲੈਣੇ ਆ।
ਕੋਈ ਗੱਲ ਨਹੀਂ, ਸੂਟ ਵੀ ਲੈ ਆਈ। ਚੱਲ ਫਿਰ ਪੈ ਜਾ, ਦਸ ਵੱਜ ਗਏ ਲੱਗਦਾ ਨਾ।
ਠੀਕ।
ਚਲੋ ਫਿਰ ਸਵੇਰੇ ਜਲਦੀ ਉੱਠ ਖੜੀ ਫਿਰ।
ਹਾਂ ਹਾਂ, ਉੱਠ ਜੂੰਗੀ ਮੈਂ।
ਉਹ ਕਿਵੇਂ ਮੰਮੀ, ਉੱਠੀ ਨਹੀਂ ਹੈਗੀ ਅਜੇ?
ਪੁੱਤ, ਮੈਨੂੰ ਬੁਖਾਰ ਜਿਹਾ ਹੋ ਰਿਹਾ, ਤੂੰ ਐਂ ਕਰ, ਮੈਨੂੰ ਦਵਾਈ ਦਵਾ ਲਿਆ।
ਅੱਜ ਤਾਂ ਮੈਂ ਜਾ ਰਿਹਾ ਸੀ, ਮੈਂ ਰੋਲ ਨੰਬਰ ਦਵਾ ਕੇ ਲਿਆਉਣਾ ਸੀ ਕਰਨ ਦਾ ਮੈਂ ਤਾਂ ਫਿਰ।
ਪੁੱਤ, ਕੱਲ ਨੂੰ ਦਵਾ ਲਈ।
ਚੱਲ ਮੈਂ ਪੁੱਛ ਕੇ ਦੇਖਦਾ ਫਿਰ ਕਰਨ ਨੂੰ।
ਚੰਗਾ।
ਕਰਨਾ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ, ਜੇ ਆਪਾਂ ਰੋਲ ਨੰਬਰ ਕੱਲ੍ਹ ਨੂੰ ਲੈ ਆਈਏ।
ਕਿਉਂ, ਹੁਣ ਕੀ ਹੋ ਗਿਆ?
ਉਹ ਯਾਰ ਮੰਮੀ ਬਿਮਾਰ ਹੋ ਰਹੀ ਹੈ, ਦਵਾਈ ਦਵਾ ਕੇ ਲਿਆਉਣੀ ਹੈਗੀ।
ਯਾਰ, ਤੁਸੀਂ ਆਪਦੀ ਮੰਮੀ ਨੂੰ ਹੀ ਸਾਂਭ ਲਓ। ਮੈਨੂੰ ਜਦੋਂ ਵੀ ਕੋਈ ਕੰਮ ਹੁੰਦਾ, ਉਹਨਾਂ ਦੇ ਡਰਾਮੇ ਸ਼ੁਰੂ ਹੋ ਜਾਂਦੇ ਆ। ਤੁਸੀਂ ਜਾਂ ਤਾਂ ਆਪਦੀ ਮੰਮੀ ਨੂੰ ਸਾਂਭ ਲਓ ਜਾਂ ਮੈਨੂੰ ਸਾਂਭ ਲਓ।
ਮਾਮਾ ਐ ਕਰੂੰਗਾ, ਤੈਨੂੰ ਸ਼ਾਮ ਨੂੰ ਦਵਾ ਲਿਆਉਂਗਾ ਦਵਾਈ। ਕਿਰਨ ਕਹਿੰਦੀ ਜ਼ਰੂਰੀ ਹੈਗਾ ਰੋਲ ਨੰਬਰ ਅੱਜ ਲੈ ਕੇ ਆਉਣਾ, ਸ਼ਾਮ ਨੂੰ ਅਸੀਂ ਟਾਈਮ ਨਾਲ ਆ ਜਾਂਗੇ।
ਚੱਲ ਚੰਗਾ ਪੁੱਤ, ਮਰਜ਼ੀ ਹੈ ਤੇਰੀ।
ਚੱਲ ਫਿਰ ਅਸੀਂ ਜਾਂਦੇ ਹਾਂ, ਠੀਕ ਆ ਹੁਣ?
ਚੰਗਾ।
ਚੱਲ ਆ ਜਾ ਕਿਰਨ, ਫਿਰ ਚੱਲੀਏ।
ਕੀ ਗੱਲ ਸਿੰਦਰੇ, ਪਾਈਆਂ ਹਜੇ ਉੱਠੀ ਰਹੇਗੀ?
ਬੇ ਕੀ ਦੱਸਾਂ, ਬੁਖਾਰ ਚੜਿਆ ਪਿਆ ਹੈਗਾ। ਉਹ ਜਵਾਕ ਜੇ ਨੂੰ ਕਿਹਾ ਸੀ ਵੀ ਮੈਨੂੰ ਦਵਾਈ ਦਵਾ ਲਿਆ, ਉਹ ਪਤਾ ਨਹੀਂ ਬਹੂ ਉਹਨੂੰ ਕਿਹੜੇ ਤਵੀਤ ਘੋਲ ਘੋਲ ਪਿਆਉਂਦੀ ਐ, ਉਸੇ ਤੇ ਪਾਣੀ ਭਰਦਾ ਉਹ ਤਾਂ ਲੈ ਗਈ ਰੋਲ ਰੋਲ ਨੰਬਰ ਪਤਾ ਨਹੀਂ ਕੀ ਹੁੰਦਾ ਉਹ ਕਰਾਉਣ।
ਉਹ ਮੈਂ ਤੈਨੂੰ ਕਿੰਨਾ ਦਾ ਸਮਝਾਇਆ ਸੀ, ਉਹ ਤਾਂ ਤੂੰ ਕਹਿੰਦੀ ਮੈਂ ਪੜ੍ਹੀ ਲਿਖੀ ਲੈਣੀ ਆ, ਹੁਣ ਦੇਖ ਲੈ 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 ਨਜ਼ਾਰੇ।
ਵੇ ਮੈਨੂੰ ਕੀ ਪਤਾ ਤੀ ਵੀ ਆਹ ਨਤੀਜਾ ਨਿਕਲੂਗਾ ਕੰਜਰ ਦਾ। ਹੁਣ ਤੂੰ ਕਿਉਂ ਮੇਰਾ ਲਹੂ ਪੀਨਾ? ਜਾ ਜਾ ਕੇ ਗੋਲੀ ਕਪੜਾ ਦੇ ਦੇ ਮੈਨੂੰ।
ਉਹ ਆ ਲੈ ਫੜ, ਗੋਲੀ ਲੈ ਲਾ। ਗੋਲੀ ਲੈਣ ਦੇ ਹੱਕ 'ਚ ਤਾਂ ਤੂੰ ਹੈ ਨਹੀਂ, ਤੂੰ ਤਾਂ ਗੋਲੀ ਮਾਰਨ ਦੇ ਹੱਕ 'ਚ ਹੈ।
ਵੇ ਚੰਗਾ, ਉਹ ਤਾਂ ਜਿਹੇ ਜਿਹੇ ਹੈਗੇ ਨੇ ਹੈਗੇ ਨੇ, ਤੇਰੀ ਕਸਰ ਰਹਿ ਗਈ ਤੀ, ਤੂੰ ਵੀ ਮਾਰ ਦੇ ਮੇਰੇ ਗੋਲੀ। ਲੈ ਦੇਖੀ, ਧੋਏ ਤੋਂ ਬੇਧੋਏ ਕੱਪੜੇ ਨੇ, ਮਣ ਮਣ ਮੈਲ ਲੱਗ ਰਹੀ ਹੈ। ਕਿਰਨ।
ਹਾਂਜੀ ਮੰਮੀ।
ਪੁੱਤਾ, ਖੇਤ ਵਾਲੇ ਕੱਪੜੇ ਤਾਂ ਹੱਥਾਂ ਨਾਲ ਧੋ ਲਿਆ ਕਰ, ਇਹ ਮਸ਼ੀਨ ਨਾਲ ਕਿਵੇਂ ਨਿਖਰਦੇ ਨੇ। ਦੇਖ ਕਿੰਨੀ ਕਿੰਨੀ ਮੈਲ ਲੱਗੀ ਪਈ ਐ, ਆ ਕਫਾਂ ਦੇਖ ਲੈ।
ਮੰਮੀ, ਤੁਸੀਂ ਬਾਪੂ ਦੇ ਕੱਪੜੇ ਆਪ ਹੀ ਧੋ ਲਿਆ ਕਰੋ ਜਾਂ ਫਿਰ ਬਾਪੂ ਆਪ ਧੋ ਲੈਣਗੇ। ਮੇਰੇ ਬਾਪ ਨੇ ਮੈਨੂੰ ਕੱਪੜੇ ਧੋਣ ਨੂੰ ਮਸ਼ੀਨ ਦਿੱਤੀ ਹੋਈ ਹੈ, ਮੇਰਾ ਦਿਮਾਗ ਨਹੀਂ ਹਿੱਲਿਆ ਮੈਂ ਹੱਥਾਂ ਨਾਲ ਕੱਪੜੇ ਧੋਊਂਗੀ।
ਚੱਲ ਚੰਗਾ ਪੁੱਤ, ਆਪ ਧੋ ਲੂੰਗੀ। ਕਿਰਨ, ਐਂ ਕਰ ਪੁੱਤ, ਉੱਠ ਕੇ ਝਾੜੂ ਪੋਚਾ ਲਾ ਲੈ, ਬਹੁਤ ਟਾਈਮ ਹੋ ਗਿਆ।
ਮੰਮੀ ਜੀ, ਮੇਰੇ ਤੋਂ ਨਹੀਂ ਲੱਗਦੇ ਰੋਜ਼-ਰੋਜ਼ ਪੋਚੇ, ਹਾਲੇ ਕੱਲ੍ਹ ਤਾਂ ਮੈਂ ਲਾ ਕੇ ਹਟੀ ਹਾਂ। ਜੇ ਤੁਹਾਨੂੰ ਇੰਨਾ ਹੀ ਹੈ ਨਾ, ਤੁਸੀਂ ਆਪ ਲਾ ਲਿਆ ਕਰੋ।
ਪੁੱਤ, ਛੋਟਾ ਜਿਹਾ ਤਾਂ ਹੈਗਾ ਆਪਣਾ ਘਰ, ਰੋਜ਼ ਪੋਚੇ ਲਾਉਣ ਨੂੰ ਦੱਸ ਕਿੱਡੀ ਕੁ ਗੱਲ ਐ।
ਤੁਹਾਨੂੰ ਇੱਕ ਵਾਰ ਕਹਿ ਤਾ ਨਾ, ਮੇਰੇ ਤੋਂ ਨਹੀਂ ਲੱਗਦੇ ਰੋਜ਼-ਰੋਜ਼ ਪੋਚੇ, ਤੁਹਾਨੂੰ ਸੁਣਦਾ ਨਹੀਂ ਇੱਕ ਵਾਰ 'ਚ।
ਲਓ ਮੰਮੀ, ਚਾਹ ਪੀ ਲਿਓ।
ਰੱਖ ਦੇ ਪੁੱਤ, ਮੈਂ ਪੀ ਲੂੰਗੀ।
ਮੰਮੀ, ਆ ਕੀ ਹੈ? ਮੈਂ ਹੁਣੇ ਤਾਂ ਸਫਾਈ ਕਰੀ ਸੀ, ਤੁਸੀਂ ਫੇਰ ਗੰਦ ਪਾਤਾ। ਮੈਂ ਤੁਹਾਡੀ ਨੌਕਰਾਨੀ ਨਹੀਂ ਹੈਗੀ ਵਾਰ-ਵਾਰ ਸਫਾਈਆਂ ਕਰਦੀ ਰਵਾਂ।
ਚਲ ਕੋਈ ਨਾ ਪੁੱਤ, ਮੈਂ ਪੋਚਾ ਲਾ ਦੂੰਗੀ, ਮੇਰਾ ਹੱਥ ਤਿਲਕ ਗਿਆ ਸੀ।
ਤੁਹਾਡਾ ਤਾਂ ਰੋਜ਼ ਦਾ ਹੀ ਸਿਆਪਾ ਹੋ ਗਿਆ, ਮੈਂ ਵਾਰ-ਵਾਰ ਸਫਾਈਆਂ ਨਹੀਂ ਕਰ ਸਕਦੀ। ਆਪਦਾ ਚੱਕੋ ਮੰਜਾ ਤੇ ਬਾਹਰ ਡਾਲੋ ਜਾ ਕੇ।
ਨਾ ਧੀਏ, ਮੈਂ ਆਪੇ ਸਫਾਈ ਕਰ ਦੂੰਗੀ। ਨਾਲੇ ਬਾਹਰੇ ਗਰਮੀ ਤਾਂ ਦੇਖ ਕਿੰਨੀ ਆ, ਤੇਰੇ ਸਾਹਮਣੇ ਹੁਣ ਤਾਂ ਮੈਂ ਬਿਮਾਰ ਹੋ ਕੇ ਹਟੀ ਆ, ਮੈਂ ਬਾਹਰ ਕਿਵੇਂ ਪਾਉਂਗੀ ਇੰਨੀ ਗਰਮੀ 'ਚ?
ਫਿਰ ਮੈਂ ਕੀ ਕਰਾਂ ਜੇ ਤੂੰ ਬਿਮਾਰ ਹੈ? ਤੇਰੇ ਤਾਂ ਰੋਜ਼ ਦੇ ਡਰਾਮੇ ਨੇ। ਤੈਨੂੰ ਅੱਜ ਵਾਸਤੇ ਨਹੀਂ, ਹਮੇਸ਼ਾ ਲਈ ਬਾਹਰ ਕੱਢ।
ਧੀਏ, ਬਾਹਰ ਖੋਲ ਦੇ ਮੈਨੂੰ।
ਤਾਈ ਰੋਈ ਕਾਹਤੋਂ ਜਾਂਦੀ ਹੈ? ਤਾਈ ਨੂੰ ਦੱਸ ਦੇ ਜਾ ਕੇ। ਤਾਇਆ, ਤਾਇਆ, ਲੱਗਦਾ ਮੇਰੀ ਭਾਬੀ ਨੇ ਤਾਈ ਕਹਿੰਦੀ।
ਕੀ ਹੋ ਗਿਆ?
ਉਹ ਲੜਾਈ ਪੈ ਰਹੀ ਹੈ ਮੇਰੀ।
ਕੀ ਹੋ ਗਿਆ ਸਿੰਦਰੇ ਤੈਨੂੰ ਹੈ?
ਬੇ ਕੀ ਦੱਸਾਂ, ਬਹੂ ਨੇ ਮੈਨੂੰ ਬਾਹਰੇ ਕੱਢਤਾ, ਕਹਿੰਦੀ ਤੂੰ ਗੰਦ ਪਾਉਣੀ ਐ, ਮੈਥੋਂ ਨਹੀਂ ਰੋਜ਼-ਰੋਜ਼ ਸਫਾਈਆਂ ਹੁੰਦੀਆਂ।
ਐਂ ਕਿਵੇਂ? ਐਂ ਕਿਉਂ ਘਰ ਦੇ ਸਾਲੇ ਲੱਗਦੇ ਨੇ? ਤੇਥੋਂ ਜਿਹੜੀ ਗਲਤੀ ਹੋਣੀ ਤੀ ਹੋ ਗਈ, ਤੇਰੀ ਗਲਤੀ ਨੂੰ ਮੈਂ ਸੁਧਾਰਦਾ। ਚੱਲ ਅੰਦਰ ਚੱਲ, ਬਾਹਰ ਖੋਲੋ ਭਾਈ। ਨਾ ਕੀ ਗੱਲ ਭਾਈ, ਤੁਸੀਂ ਇਹਨੂੰ ਬਾਹਰੇ ਕਿਉਂ ਕੱਢਿਆ? ਜੇ ਤੇਰੀ ਮਾਂ ਨੂੰ ਕੋਈ ਬਾਹਰੇ ਕੱਢੇ ਫੇਰ ਆ?
ਨਾ ਐ ਕਿਵੇਂ ਕੋਈ ਮੇਰੀ ਮਾਂ ਨੂੰ ਬਾਹਰ ਕੱਢ ਦੂਗਾ? ਐਨਾ ਵਾਂਗੂ ਗੰਦ ਨਹੀਂ ਪਾਉਂਦੀ ਉਹ। ਮੈਂ ਤਾਂ ਸਾਰਾ ਦਿਨ ਸਫਾਈਆਂ ਕਰਦੀ ਮਰ ਜਾਂਦੀ ਆ, ਇਹ ਗੰਦ ਪਾਉਂਦੀ ਨਹੀਂ ਹਟਦੀ।
ਕੋਈ ਨਾ ਭਾਈ, ਬੁਢਾਪਾ ਤਾਂ ਸਭ ਤੇ ਆਉਂਦਾਗਾ, ਤੇਰੇ ਤੇ ਵੀ ਆਊਗਾ। ਇਹ ਜਵਾਨੀ ਸਦਾ ਨਹੀਂ ਰਹਿੰਦੀ ਹੈਗੀ, ਇੰਨਾ ਮਾਣ ਨਹੀਂ ਕਰੀਦਾ ਹੁੰਦਾ। ਨਾਲੇ ਘਰੋਂ ਇਹ ਨਹੀਂ ਤੁਸੀਂ ਬਾਹਰ ਨਿਕਲੋਗੇ।
ਇਸ ਘਰ ਦੇ ਮਾਲਕ ਅਸੀਂ ਆ, ਨਾ ਕਿ ਤੁਸੀਂ। ਬੰਟੀ ਵੀ ਆਉਣ ਵਾਲਾ, ਅੱਜ ਫੈਸਲਾ ਹੋ ਕੇ ਰਹੂ।
ਨਾ ਤੁਸੀਂ ਕੀ ਲੱਗਦੇ ਹੋ ਕਰਦੇ? ਸਾਰਾ ਦਿਨ ਤਾਂ ਬੰਟੀ ਕਮਾਉਂਦਾਗਾ, ਆ ਲੈਣ ਦੋ ਉਹਨੂੰ, ਕਰ ਲਿਓ ਜਿਹੜੀ ਗੱਲ ਕਰਨੀ ਹੈ। ਲਓ ਆ ਗਿਆ ਬੰਟੀ, ਕਰ ਲਓ ਗੱਲ ਜਿਹੜੀ ਕਰਨੀ ਹੈ ਹੁਣ।
ਕੀ ਗੱਲ ਹੋ ਗਈ, ਇਕੱਠ ਜਾ ਕਰੀ ਖੜੇ ਹੋਗੇ?
ਉਹ ਸਾਨੂੰ ਕੀ ਪੁੱਛਦਾ ਆ, ਤੇਰੀ ਮਹਾਰਾਣੀ ਨੂੰ ਪੁੱਛ।
ਕੀ ਗੱਲ ਹੋ ਗਈ ਕਰਨਾ?
ਨਾ ਗੱਲ ਕੀ ਹੋਣੀ ਹੈ, ਸਾਰਾ ਦਿਨ ਤਾਂ ਇਹ ਗੰਦ ਪਾਉਂਦੀ ਰਹਿੰਦੀ ਹੈ, ਕਦੇ ਚਾਹ ਡੋਲਦੀ ਹੈ, ਕਦੇ ਪਾਣੀ ਡੋਲਦੀ ਹੈ। ਮੈਂ ਸਾਰਾ ਦਿਨ ਸਫਾਈਆਂ ਤੇ ਨਹੀਂ ਲੱਗੀ ਰਹਿਣਾ, ਮੇਰੇ ਤੋਂ ਨਹੀਂ ਸਾਰਾ ਦਿਨ ਸਫਾਈਆਂ ਹੁੰਦੀਆਂ।
ਆਹ ਦੇਖ ਲੈ ਕਿਵੇਂ ਚਬਰ ਚਬਰ ਬੋਲਦੀ ਆ, ਜਿਹੜੀ ਤੇਰੇ ਮੂੰਹ ਤੇ ਬੋਲਦੀ ਆ, ਮਗਰੋਂ ਦੇਖ ਕਿੰਨਾ ਕੁ ਬੋਲਦੀ ਹੋਊ। ਨਾਲੇ ਤੂੰ ਵੀ ਲੈ ਲੈ ਸਵਾਦ, ਕਹਿੰਦੀ ਪੜ੍ਹੀ ਲਿਖੀ ਨੂੰਹ ਚਾਹੀਦੀ ਆ।
ਚਲੋ ਠੀਕ ਹੈ ਜੀ, ਮੇਰੇ ਤੋਂ ਗਲਤੀ ਹੋ ਗਈ, ਮੈਂ ਤਾਂ ਆਪ ਪਛਤਾਉਣੀ ਆ ਉਹ ਦਿਨ ਨੂੰ।
ਨਾਲੇ ਤੂੰ ਵੀ ਸਮਝਾ ਲਿਆ ਕਰ ਮਾੜਾ ਮੋਟਾ ਇਹਨੂੰ, ਸਾਰਾ ਦਿਨ ਇਹਦੇ ਮਗਰ ਲੱਗਿਆ ਫਿਰੀ ਜਾਂਦਾ ਗਾ। ਨਾਲੇ ਘਰ ਚੋਂ ਅਸੀਂ ਨਹੀਂ, ਤੁਸੀਂ ਨਿਕਲੋਗੇ, ਇਸ ਘਰ ਦੇ ਮਾਲਕ ਅਸੀਂ ਆ। ਨਾਲੇ ਜਿਹੜਾ ਸਲੂਕ ਤੈਂ ਅੱਜ ਆਪਦੀ ਸੱਸ ਨਾਲ ਕਰਿਆ ਨਾ, ਕੱਲ ਨੂੰ ਤੇਰੇ ਨਾਲ ਵੀ ਇਹੋ ਜਿਹਾ ਕੁਛ ਹੋਊਗਾ। ਜੇ ਤੂੰ ਇਹਨੂੰ ਆਪਦੀ ਮਾਂ ਸਮਝੇਂਗੀ ਤਾਂ ਕੱਲ ਨੂੰ ਤੇਰੀ ਨੂੰਹ ਵੀ ਤੈਨੂੰ ਮਾਂ ਸਮਝੂ। ਨਾਲੇ ਜਿਹਾ ਜਿਹਾ ਬੀਜੋਗੇ ਨਾ, ਉਹੋ ਜਿਹੀ ਵੱਢੋਗੇ। ਦੇਖ ਭਾਈ, ਜੇ ਤੂੰ ਇਹਨੂੰ ਆਪਦੀ ਮਾਂ ਸਮਝੇਂਗੀ ਨਾ, ਤਾਂ ਹੀ ਇਹ ਤੈਨੂੰ ਇਹ ਧੀ ਸਮਝੂ ਆਪਦੀ। ਇਹਨਾਂ ਕਾਰਨਾਂ ਕਰਕੇ ਨਾ ਰਿਸ਼ਤਿਆਂ 'ਚ ਫਰਕ ਪੈਂਦੇ ਨੇਗੇ। ਨਾਲੇ ਤੁਹਾਡੀ ਇਸ ਘਰ ਵਿੱਚ ਕੋਈ ਜਗ੍ਹਾ ਨਹੀਂ ਹੈਗੀ, ਤੁਸੀਂ ਜਾ ਸਕਦੇ ਹੋ। ਚੱਲ ਸਿੰਦਰੇ।
ਰੁਕੋ ਬਾਪੂ ਜੀ। ਮੰਮੀ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ ਮੰਮੀ ਜੀ। ਨਾਲੇ ਅੱਜ ਤੋਂ ਮੈਂ ਤੁਹਾਨੂੰ ਆਪਣੀ ਮਾਂ ਮੰਨੂਗੀ, ਮੇਰੇ ਤੋਂ ਜੋ ਵੀ ਗਲਤੀਆਂ ਹੋ ਗਈਆਂ ਮੈਨੂੰ ਮਾਫ ਕਰ ਦਿਓ।
ਚਲ ਕੋਈ ਨਾ ਧੀਏ, ਉੱਠ ਖੜੀ ਹੋ। ਕੋਈ ਨਾ ਧੀਏ, ਅੱਜ ਤੋਂ ਬਾਅਦ ਤੂੰ ਮੈਨੂੰ ਆਪਣੀ ਮਾਂ ਤੇ ਮੈਂ ਤੈਨੂੰ ਆਪਣੀ ਧੀ ਸਮਝੂੰਗੀ।
ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਜਿਸ ਕਿਸੇ ਨੇ ਸਾਡੀਆਂ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਲਿੰਕ ਤੇ ਜਾ ਕੇ ਸਾਡੀਆਂ ਪੁਰਾਣੀਆਂ ਵੀਡੀਓ ਜ਼ਰੂਰ ਦੇਖ ਲਓ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਕੋਲ ਹਰ ਨਵੀਂ ਵੀਡੀਓ ਦੀ ਅਪਡੇਟ ਜਲਦੀ ਪਹੁੰਚ ਜਾ ਕਰੇ। ਹੁਣ ਬੋਲਾਂਗੇ ਅਸੀਂ ਵੀਡੀਓ ਤੇ ਪਹਿਲੇ ਪੰਦਰਾਂ ਕਮੈਂਟ ਜੋ ਤੁਸੀਂ ਨੇ ਪਿਛਲੀ ਵੀਡੀਓ ਵਿੱਚ ਕੀਤੇ ਸੀਗੇ। ਹਾਂਜੀ, Sharma cloth house, Manmohan Sidhu, Lala Bhangu, Jot Sekhon, Jagsir Pamma, Gurpreet Singh, endless Sardarni, Dhillon blogs, Kulveer Singh, Aman Cheema, Manpreet Saman, Akarshdeep Kaur, Gurpreet Jassi, Love Kaur, Jagraj Sharma. ਇਹ ਨੇ ਜੀ ਪਹਿਲੇ ਪੰਦਰਾਂ ਕਮੈਂਟ। ਤੁਸੀਂ ਵੀ ਇਸ ਵੀਡੀਓ ਵਿੱਚ ਪਹਿਲੇ ਪੰਦਰਾਂ ਕਮੈਂਟ ਕਰੋ ਤਾਂ ਕਿ ਅਸੀਂ ਤੁਹਾਡੀ ਅਗਲੀ ਵੀਡੀਓ ਵਿੱਚ ਪਹਿਲੇ ਪੰਦਰਾਂ ਕਮੈਂਟ ਬੋਲੀਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਦੀ ਸਪੋਰਟ ਕਰਦੇ ਹੋ, ਇਸ ਸਪੋਰਟ ਨੂੰ ਇੱਦਾਂ ਹੀ ਬਣਾ ਕੇ ਰੱਖੋ। ਧੰਨਵਾਦ ਜੀ। ਆਹ ਇਹਦੇ ਪਿੱਛੇ ਲੱਗ ਕੇ ਬਹਿ ਗਿਆ ਉਹ।
ਆ ਇੱਥੋਂ ਇੱਥੋਂ ਮੇਰੇ ਲਈ ਵੀ ਉਹ ਕਰੀ। ਆਹ ਦੇਖ ਲੈ ਕਿਵੇਂ ਚਬਰ ਚਬਰ ਬੋਲ- ਇਹੀ ਕਾਰਨ ਆ।
ਇਹੀ ਕਰਨਾ।
ਬੱਚਿਓ, ਇੱਧਰ ਹੋ ਜਾਓ।
ਤਾਈ ਫੁੱਲ ਹੋ ਜਾਂਦੀ ਹੈ, ਮੈਨੂੰ ਤਾਂ ਲੱਗਦਾ ਭਾਬੀ ਨੇ ਕਰਤਾ।